ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕਿੱਸਾ ਸਾਂਝਾ ਕਰਨਾ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ। ਇਹ ਕਿੱਸਾ, ਇੱਕ ਗੱਲ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਜਿਨ੍ਹਾਂ ਨੇ ਮੇਰੇ ਨਾਲ ਸਾਂਝੀ ਕੀਤੀ ਆ, ਉਹਨਾਂ ਦਾ ਨਾਮ ਰਾਧਿਕਾ। ਸੋ ਉਹ ਕਹਿੰਦੇ ਅਸੀਂ ਉਸ ਟਾਈਮ ਤੇ ਛੋਟੇ-ਛੋਟੇ ਹੁੰਦੇ ਸੀ ਤੇ ਉਹਨਾਂ ਦੇ ਪਾਪਾ ਦੀ ਸ਼ਾਪ ਹੁੰਦੀ ਸੀ, ਜਿਵੇਂ ਆਪਾਂ ਕਹਿ ਲਈਏ ਚਿਕਨ ਸ਼ਾਪ ਹੁੰਦੀ ਸੀਗੀ। ਤਾਂ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਸਾਡੀ ਦੁਕਾਨ ਤੇ ਆਏ, ਤਾਂ ਆ ਕੇ ਕਹਿੰਦੇ ਮੇਰੇ ਪਾਪਾ ਨੂੰ ਕਹਿੰਦੇ ਨੇ ਕਿ ਸਾਨੂੰ ਇੱਕ ਮੁਰਗਾ ਦੇ। ਤਾਂ ਕਹਿੰਦੇ ਮੇਰੇ ਪਾਪਾ ਨੇ ਸਰਕਾਰ ਨੂੰ ਕਿਹਾ ਕਿ ਸਰਕਾਰ ਰਹਿਣ ਦਿਓ ਕਿ ਇਹ ਮੁਰਗੇ ਨੇ ਬਿੱਠ ਕਰ ਦੇਣੀ ਐ ਐਵੇਂ ਤੁਹਾਡੇ ਚੋਲੇ ਦੇ ਉੱਤੇ, ਕਿ ਸਾਨੂੰ ਫਿਰ ਚੰਗਾ ਨਹੀਂ ਲੱਗਣਾ। ਤਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਕਹਿੰਦੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੂੰ ਮੈਨੂੰ ਮੁਰਗਾ ਦੇ, ਇਹਨੂੰ ਮੈਂ ਸੈਰ ਕਰਾਉਣੀ ਹੈ। ਤਾਂ ਕਹਿੰਦੇ ਬਾਪੂ ਲਾਲ ਬਾਦਸ਼ਾਹ ਸਰਕਾਰ ਨੂੰ ਮੇਰੇ ਪਾਪਾ ਨੇ ਇੱਕ ਮੁਰਗਾ ਦਿੱਤਾ। ਤਾਂ ਬਾਪੂ ਲਾਲ ਬਾਦਸ਼ਾਹ ਸਰਕਾਰ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਉਹਨਾਂ ਦੇ ਮੁਰੀਦ, ਉਹਨਾਂ ਨੂੰ ਮੰਨਣ ਵਾਲੇ, ਕਿ ਬਾਪੂ ਲਾਲ ਬਾਦਸ਼ਾਹ ਸਰਕਾਰ ਹਮੇਸ਼ਾ ਰਿਕਸ਼ੇ ਦੇ ਉੱਤੇ ਹੀ nakodar ਸ਼ਹਿਰ ਦੇ ਵਿੱਚ ਘੁੰਮਦੇ ਰਹਿੰਦੇ ਸੀ, ਲੋਕਾਂ ਦਾ ਭਲਾ ਕਰਦੇ ਸੀ। ਤਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਨੇ ਉਹ ਮੁਰਗਾ ਮੇਰੇ ਪਾਪਾ ਤੋਂ ਕਹਿੰਦੇ ਲੈ ਕੇ ਰਿਕਸ਼ੇ ਤੇ ਉਹਨਾਂ ਨੇ ਸਾਰਾ ਸ਼ਹਿਰ ਗੇੜਾ ਕੱਢਿਆ, ਸਾਰਾ ਸ਼ਹਿਰ ਘੁੰਮਿਆ। ਜਦੋਂ ਸ਼ਾਮ ਨੂੰ ਆ ਕੇ ਉਹਨਾਂ ਨੇ ਮੇਰੇ ਪਾਪਾ ਨੂੰ ਮੁਰਗਾ ਵਾਪਸ ਫੜਾਇਆ, ਤਾਂ ਕਹਿੰਦੇ ਤੁਹਾਨੂੰ ਯਕੀਨ ਨਹੀਂ ਹੋਣਾ ਕਿ ਸਾਰਾ ਦਿਨ ਉਸ ਮੁਰਗੇ ਨੇ ਬਿੱਠ ਨਹੀਂ ਕੀਤੀ। ਜਦੋਂ ਪਾਪਾ ਨੂੰ ਮੁਰਗਾ ਫੜਾਇਆ ਤਾਂ ਉਸ ਮੁਰਗੇ ਨੇ ਪਾਪਾ ਦੇ ਉੱਤੇ ਹੀ ਬਿੱਠ ਕੀਤੀ। ਤਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਨੇ ਫਿਰ ਮੇਰੇ ਪਾਪਾ ਨੂੰ ਕਿਹਾ ਵੀ ਠੀਕ ਆ, ਸਾਡੇ ਉੱਤੇ ਨਹੀਂ ਕੀਤੀ ਬਿੱਠ, ਤੂੰ ਜਾ ਖੁਸ਼ ਰਹਿ। ਤਾਂ ਇੰਨੀ ਕਿਰਪਾ ਬਾਪੂ ਲਾਲ ਬਾਦਸ਼ਾਹ ਸਰਕਾਰ ਦੀ ਕਿ ਜਿਨ੍ਹਾਂ ਨਾਲ ਪਿਆਰ ਆ ਤਾਂ ਉਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਕੋਈ ਨਾ ਕੋਈ ਕੰਮ ਕਰ ਲੈਣਾ ਤੇ ਕਰਾ ਦੇਣਾ ਤੇ ਕਿਰਪਾ ਰੱਖਣੀ। ਸੋ ਜੇ ਤੁਹਾਨੂੰ ਇਹ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਕਿੱਸਾ ਚੰਗਾ ਲੱਗਿਆ ਹੋਵੇ ਤਾਂ ਜਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣਾ ਕਿੱਸਾ ਮੇਰੇ ਨਾਲ ਸਾਂਝਾ ਕਰਨ ਲਈ ਤੁਸੀਂ ਮੇਰਾ ਇੰਸਟਾਗ੍ਰਾਮ dev heer only, Facebook dev heer follow ਕਰ ਸਕਦੇ ਹੋ। jai sai ji ਦੀ।